ਜਿਹੜੇ ਇੰਟਰਨੈਸ਼ਨਲ ਸਕੂਲ ਮੈਨੇਜਮੈਂਟ ਹੈਗੀ, ਉਹ ਸਾਡੇ ਸਕੂਲਾਂ ਨੂੰ ਲੈਣ ਵਾਸਤੇ ਤਿਆਰ ਹੈਗੇ ਔਰ ਉਹ ਟੇਕ ਓਵਰ ਕਰ ਸਕਦੇ ਹਨ, ਜਿਹਦੇ ਵਿੱਚ ਜਿਹੜੀ ਬੀਬੀ ਜਸਵੰਤ ਕੌਰ ਕੇਸ ਲੜ ਰਹੀ ਸੀ, ਉਸਨੇ ਖੁਸ਼ੀ ਪ੍ਰਗਟਾਈ ਹੈ ਕਿ ਠੀਕ ਹੈ, ਬੇਸ਼ੱਕ ਕਰ ਲੈ। ਇਹਨਾਂ ਦਾ ਤੇ ਜਾਣਾ ਕੁਝ ਨਹੀਂ, ਇਹਨਾਂ ਤੇ ਆਪਣੀਆਂ ਸਿਰਫ ਤਨਖਾਹਾਂ ਦਾ ਕਰਜ਼ਾ ਹੈ। ਜਿਹੜੇ ਸਕੂਲ ਸਿੱਖ ਕੌਮ ਨੇ ਪਿਛਲੇ 50 ਸਾਲਾਂ ਦੇ ਵਿੱਚ, 55 ਸਾਲਾਂ ਦੇ ਵਿੱਚ ਬੜੀ ਮਿਹਨਤ ਨਾਲ ਪੜ੍ਹਾਏ ਨੇ ਔਰ ਦਿੱਲੀ ਦੇ ਕੋਨੇ-ਕੋਨੇ ਦੇ ਵਿੱਚ, ਦਿੱਲੀ ਦੀਆਂ ਬਿਹਤਰੀਨ ਜਗ੍ਹਾ ਦੇ ਉੱਤੇ ਸਾਡੇ ਸਕੂਲ ਹੈਗੇ, ਜਿਹਦੇ 'ਚ ਹਜ਼ਾਰਾਂ ਲੱਖਾਂ ਬੱਚੇ ਪੜ੍ਹ ਕੇ ਦੁਨੀਆ ਦੇ ਕੋਨੇ ਦੇ ਕੋਨੇ 'ਚ ਆਪਣਾ ਕੋਈ ਸਰਵਿਸ ਕਰ ਰਿਹਾ, ਕੋਈ ਰਿਜ਼ਕ ਕਰ ਰਿਹਾ ਔਰ ਆਪਣਾ ਨਾਂ ਕਮਾ ਰਿਹਾ ਔਰ ਦਿੱਲੀ ਦੇ ਸਿੱਖਾਂ ਦਾ, ਸਕੂਲਾਂ ਦਾ ਨਾਂ ਰੋਸ਼ਨ ਕਰ ਰਿਹਾ। ਅੱਜ ਇਹਨਾਂ ਸਕੂਲਾਂ ਨੂੰ ਦਿੱਲੀ ਪਬਲਿਕ ਮੈਨੇਜਮੈਂਟ ਨੂੰ ਦੇਣ ਵਾਸਤੇ ਕੋਰਟ ਦੇ ਵਿੱਚ ਮਾਮਲਾ ਪੇਸ਼ ਹੋਇਆ ਹੈ। ਮੈਨੂੰ ਨਹੀਂ ਪਤਾ ਕਿੱਥੇ ਠੀਕ ਹੈ, ਕਿੱਥੇ ਨਹੀਂ ਠੀਕ ਹੈ, ਪਰ ਅਖਬਾਰਾਂ ਵਿੱਚ ਖਬਰਾਂ ਐਵੇਂ ਨਹੀਂ ਲੱਗਦੀਆਂ। ਅਫਸੋਸ ਇਸ ਗੱਲ ਦਾ ਹੈਗਾ ਕਿ ਮੈਨੇਜਮੈਂਟ ਸੁੱਤੀ ਹੋਈ ਹੈ। ਕਿਸੇ ਦੇ ਖਿਲਾਫ ਦੇਣਾ ਹੋਵੇ ਤੇ ਇਹਨਾਂ ਕੋਲ ਜਿਤਨੀ ਮਰਜ਼ੀ ਬਕਵਾਸ ਕਰ ਲਓ, ਝੂਠ ਬੋਲੋ, ਕੁਫਰ ਤੋਲ ਲਓ, ਉਹਦਾ ਮੈਂ ਜ਼ਿਕਰ ਨਹੀਂ ਹਾਲੇ ਕਰਨਾ ਚਾਹੁੰਦਾ। ਪਰ ਕੱਲ੍ਹ ਦੀ ਇਹ ਗੱਲ ਕੋਰਟ ਵਿੱਚ ਹੋਈ ਹੈ ਤੇ ਇਹਨਾਂ ਵੱਲੋਂ ਕਿਸੇ ਗੱਲ ਦੀ ਇਹ ਨਹੀਂ ਕਿਹਾ ਗਿਆ ਵੀ ਇਹ ਗਲਤ ਹੈਗਾ, ਅਸੀਂ ਕਿਸੇ ਕਾਸਤੇ ਨਹੀਂ ਮੰਨਾਂਗੇ। ਮੈਂ ਇਹ ਗੱਲ ਕਹਿ ਚੁੱਕਾ ਵਾਂ, ਪਹਿਲੇ ਵੀ ਕਹਿ ਚੁੱਕਾ, ਅਗਰ ਇਹਨਾਂ ਦੇ ਵੱਸ ਦਾ ਕੰਮ ਨਹੀਂ ਆਇਆ, ਅਸੀਂ ਤਿਆਰ ਆ ਇਹਨਾਂ ਸਕੂਲਾਂ ਨੂੰ ਲੈਣ ਵਾਸਤੇ ਬਸ਼ਰਤੇ ਕਿ ਦਿੱਲੀ ਪਬਲਿਕ ਸਕੂਲ ਜਾਂ ਕਿਸੇ ਹੋਰ ਨੂੰ ਦਿਓ ਦਾ। ਔਰ ਇਹਨਾਂ ਸਕੂਲਾਂ ਨੂੰ ਚਲਾਉਣ ਦਾ ਹੱਕ ਸਿਰਫ ਸਿੱਖ ਆਰਗੇਨਾਈਜੇਸ਼ਨ ਨੂੰ ਹੈਗਾ। ਅਗਰ ਇਹ ਇਤਨੇ ਕੰਗਲੇ ਹੋ ਚੁੱਕੇ ਹਨ, ਇਤਨੇ ਕਰਪਟ ਹੋ ਚੁੱਕੇ ਹਨ, ਇਤਨਾ ਮਾਲ ਖਾ ਗਏ ਹਨ, ਇਹਨਾਂ ਕੋਲ ਸਕੂਲ ਨਹੀਂ ਸੰਭਲੇ ਜਾ ਰਹੇ, ਤਾਂ ਮੈਂ ਇਹ ਚਾਹਾਂਗਾ ਕਿ ਦਿੱਲੀ ਦੇ ਸਿੱਖਾਂ ਕੋਲ ਜਾ ਕੇ ਜਿੰਨੇ ਪੈਸੇ ਲੱਗਣਗੇ ਇਕੱਠੇ ਕਰਕੇ ਅਸੀਂ ਇਹ ਸਕੂਲ ਚਲਾਵਾਂਗੇ ਨਾਲ। ਤੇ ਜੇ ਨਾ ਗੱਲ ਬਣਿਆ, ਫਿਰ ਅਸੀਂ ਸ਼੍ਰੋਮਣੀ ਕਮੇਟੀ ਨਾਲ ਗੱਲ ਕਰਾਂਗੇ। ਉਹ ਦਿੱਲੀ ਦੇ ਸਕੂਲਾਂ ਨੂੰ, ਦਿੱਲੀ ਦੇ ਸਕੂਲਾਂ ਦੀ ਅਮਾਨਤ ਦਿੱਲੀ ਕੋਲ ਰਹਿ ਕੇ ਇਹਨਾਂ ਸਕੂਲਾਂ ਦੀ ਮਦਦ ਕਰ ਰਹੇ, ਸਕੂਲਾਂ ਨੂੰ ਚਲਾਏ। ਇਸ ਤੋਂ ਵੱਡੀ ਸ਼ਰਮਸਾਰ ਗੱਲ ਹੋਰ ਨਹੀਂ ਸਕਦੀ ਜਿਹੜੀ ਇਹਨਾਂ ਨੇ ਕੱਲ੍ਹ ਕੋਰਟ ਦੇ ਵਿੱਚ ਕੀਤੀ ਹੈ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਬਾਜ਼ ਆ ਜਾਓ, ਵਰਨਾ ਤੁਹਾਡਾ ਘਰੋਂ ਨਿਕਲਣਾ ਬੰਦ ਕਰ ਦਿਆਂਗੇ, ਜੇ ਇਸ ਬਾਰੇ ਤੁਸੀਂ ਸੋਚਿਆ ਵੀ, ਦਿਮਾਗ ਵੀ ਸੋਚਿਆ। ਬਥੇਰਾ ਲੁੱਟ ਲਿਆ, ਦਿੱਲੀ ਦੇ ਸਿੱਖ ਤੁਹਾਡੀ ਇਸ ਲੁੱਟ ਚੁੱਟ ਨੂੰ ਹੋਰ ਬਰਦਾਸ਼ਤ ਨਹੀਂ ਕਰਨਗੇ। ਸਕੂਲਾਂ ਦੀ, ਗੁਰਦੁਆਰਿਆਂ ਦੀ ਬਰਬਾਦੀ ਸਹਿਣ ਨਹੀਂ ਕਰਨਗੇ।
ਕੱਲ੍ਹ ਸਵੇਰ ਤੋਂ ਦਿੱਲੀ ਦੇ ਵਿੱਚ ਇੱਕ ਐਸਾ ਇਸ਼ੂ ਕ੍ਰੀਏਟ ਕੀਤਾ ਜਾ ਰਿਹਾ ਜਿਹਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਨੂੰ ਬਦਨਾਮ ਕਰਨ ਦੀ ਜੋ ਕੋਝੀ ਕੋਸ਼ਿਸ਼ ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਹਰਵਿੰਦਰ ਸਿੰਘ ਸਰਨਾ ਵੱਲੋਂ ਕੀਤੀ ਗਈ, ਇੱਕ ਅਖਬਾਰ ਦੇ ਬਿਆਨ ਰਾਹੀਂ, ਜਿਹੜਾ ਇਹ ਅਖਬਾਰ ਦੇ ਵਿੱਚ ਬਿਆਨ ਲੱਗਿਆ ਕਿ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਕੋ ਸੰਭਾਲੇਗਾ ਦਿੱਲੀ ਪਬਲਿਕ ਸਕੂਲ, ਇਹ ਕਿਸ ਮਨਸ਼ਾ ਦੇ ਨਾਲ ਬਿਆਨ ਲਗਵਾਏ ਗਏ, ਇਹਦੀ ਤਹਿ ਤੱਕ ਅਸੀਂ ਕੱਲ ਵਰਕਿੰਗ ਕੀਤੀ ਹੈ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਇਹਦੇ 'ਚ ਹੱਥ ਨੇ, ਉਹਦਾ ਅੱਜ ਖੁਲਾਸਾ ਕਰਨ ਜਾ ਰਹੇ ਹਾਂ। ਮੈਂ ਸਮਝਦਾ ਕਿ 12 ਸਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਗਾਤਾਰ ਪ੍ਰਧਾਨਗੀ ਦੇ ਕੁਰਸੀ ਤੇ ਬੈਠ ਕੇ ਇਹ ਸ਼ਖਸ ਇੰਨੇ ਗੈਰ ਜ਼ਿੰਮੇਵਾਰ ਹੋ ਗਏ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡਣ ਦੀ ਕੋਈ ਜਿਹੜੀ ਹੈ ਉਹ ਕਸਰ ਨਹੀਂ ਛੱਡਦੇ। ਇਹਦੇ ਵਿੱਚ ਜਿਹੜੀ ਖਬਰ ਲੱਗੀ ਸੀ ਔਰ ਉਹਦੇ ਵਿੱਚ ਕੁਝ ਸਟਾਫ ਤੇ ਨਾਲ ਦੋ ਤਿੰਨ ਵਕੀਲਾਂ ਦੇ ਨਾਮ ਵੀ ਆਏ ਔਰ ਅਸੀਂ ਜਿਸ ਵਕਤ ਤਹਿਕੀਕਾਤ ਕੀਤੀ ਕਿ ਇਹ ਡੀਪੀਐਸ ਸਕੂਲ ਦੀ ਜਿਹੜੀ ਸਾਨੂੰ ਮੇਲ ਆਈ ਸੀ, ਚੈੱਕ ਕਰਾਈ ਗਈ ਕਿ ਪਰਸੋਂ ਇਹ ਸ਼ਾਮ ਨੂੰ ਇੱਕ ਮੇਲ ਆਂਦੀ ਹੈ ਔਰ ਉਸ ਮੇਲ ਦੇ ਵਿੱਚ ਇੱਕ ਕੋਲੈਬੋਰੇਸ਼ਨ ਕਰਨ ਦੀ ਗੱਲ ਕੀਤੀ ਜਾਂਦੀ ਹੈ। ਇਹ ਮੇਲ ਕਿਹਨੇ ਭੇਜੀ ਹੈ, ਕਿਹੜੀ ਸੁਸਾਇਟੀ ਤੋਂ ਆਈ ਹੈ, ਇਹਦੇ ਹਲੇ ਤਹਿਕੀਕਾਤ ਗੱਲਬਾਤ ਕੀਤੀ ਔਰ ਇਹਦੇ ਵਿੱਚ ਜਿਹੜਾ ਨਾਮ ਸੀ ਦਿੱਲੀ ਪਬਲਿਕ ਸਕੂਲ ਦਾ, ਅਸੀਂ ਦਿੱਲੀ ਪਬਲਿਕ ਸਕੂਲ ਦੇ ਆਫੀਸ਼ੀਅਲ ਮੇਲ ਐਡਰੈਸ ਦੇ ਉੱਤੇ ਇਹ ਕੰਪਲੇਂਟ ਪਾਈ ਹੈ ਔਰ ਉਹਨਾਂ ਕੋਲ ਪੁੱਛਿਆ ਕਿ ਵੀ ਇਹ ਮੇਲ ਵਾਕਈ ਤੁਸੀਂ ਭੇਜੀ ਹੈ ਕਿ ਨਹੀਂ ਭੇਜੀ। ਹਲੇ ਉਹਦਾ ਜਵਾਬ ਆਇਆ ਨਹੀਂ, ਮਗਰ ਰਾਤ ਬੈਠ ਕੇ ਜਿਸ ਵਕਤ ਅਸੀਂ ਇਸ ਸੁਸਾਇਟੀ ਦੀ ਅਸਲ ਮੇਲ ਚੈੱਕ ਕੀਤੀ ਹੈ, 2 ਸਾਲ ਪਹਿਲੇ ਇਹਦਾ ਇਹ ਮੇਲ ਆਈਡੀ ਬਣਿਆ ਡੀਪੀਐਸ ਇੰਟਰਨੈਸ਼ਨਲ ਸੁਸਾਇਟੀ ਦਾ ਔਰ ਉਹਦੇ ਵਿੱਚ ਜਿਸ ਵਕਤ ਜਾ ਕੇ ਚੈੱਕ ਕੀਤਾ ਕਿ ਇਹਦੇ ਵਿੱਚ ਕੌਣ-ਕੌਣ ਹੈਗੇ ਨੇ ਔਰ ਉਹਦੇ ਵਿੱਚ ਸਰਦਾਰ ਕੁਲਜੀਤ ਸਿੰਘ ਸਚਦੇਵਾ ਜਿਹੜਾ ਵਕੀਲ ਹੈ, ਉਹ ਲੀਗਲ ਐਡਵਾਈਜ਼ਰ ਹੈ ਸੁਸਾਇਟੀ ਦਾ ਔਰ ਇਹ ਉਹੀ ਵਕੀਲ ਹੈ ਜਿਹੜਾ ਟੀਚਰਾਂ ਦੇ ਕੇਸ ਲੜ ਰਿਹਾ, ਜਿਹਨੂੰ ਫੰਡਿੰਗ ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਹਰਵਿੰਦਰ ਸਿੰਘ ਸਰਨਾ ਹੋਣਾਂ ਕਰ ਰਹੇ ਆ, ਕਿਉਂਕਿ ਇੰਨੇ ਮਹਿੰਗੇ ਮਹਿੰਗੇ ਵਕੀਲਾਂ ਨੂੰ ਕਰਨਾ ਮੈਂ ਸਮਝਦਾ ਕਿ ਟੀਚਰਾਂ ਦੇ ਵੱਸ ਦਾ ਨਹੀਂ ਹੈ। ਜਿਸ ਤਰੀਕੇ ਦੇ ਨਾਲ ਮੈਂ ਪਹਿਲੇ ਵੀ ਗੱਲ ਕੀਤੀ ਸੀ ਕਿ ਬਾਰ ਕੌਂਸਲ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਵਰਗਿਆਂ ਨੂੰ ਤੁਸੀਂ, ਜਿਨ੍ਹਾਂ ਦੀਆਂ ਪੇਸ਼ੀਆਂ ਦੇ ਇੱਕ ਇੱਕ ਪੇਸ਼ੀ 10-10 ਲੱਖ ਦੀ ਹੈ, ਉਹਨਾਂ ਵਕੀਲਾਂ ਨੂੰ ਪੇਸ਼ ਕਰਨ ਵਾਸਤੇ ਕਿਹੜੇ ਬੰਦੇ ਨੇ, ਅੱਜ ਸਾਹਮਣੇ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਆਪਣੀ ਕੋਝੀ ਜਿਹੜੀ ਰਾਜਨੀਤੀ ਹੈ, ਜਿਹੜੀ ਗਵਾ ਚੁੱਕੀ ਹੈ, ਕਿਉਂਕਿ ਇਹ ਹਰਕਤਾਂ ਕਰਕੇ ਇੰਨੀ ਗੈਰ ਜ਼ਿੰਮੇਵਾਰੀ ਗੱਲ, ਜਿਸ ਸੰਸਥਾ ਨੇ ਤੁਹਾਨੂੰ ਮਾਨ ਸਤਿਕਾਰ ਦਿੱਤਾ ਉਹਨੂੰ ਬਦਨਾਮ ਕਰਨ ਵਾਸਤੇ ਜੋ ਤੁਸੀਂ ਕੱਲ ਇਹ ਫੈਸਲਾ ਲਿਆ ਔਰ ਆਪਣੀ ਬਾਈਟਾਂ ਦਿੱਤੀਆਂ, ਇੰਨੀ ਮੈਂ ਸਮਝਾਂ ਕਿ ਉਹਦੇ ਵਿੱਚ ਜੋ ਗੱਲ ਕੀਤੀ ਹੈ ਪਰਮਜੀਤ ਸਰਨੇ ਨੇ ਕਿ ਕੋਰਟ ਦੇ ਵਿੱਚ ਗੱਲ ਹੋਈ, ਕੋਰਟ ਦੇ ਵਿੱਚ ਇਹ ਪ੍ਰਪੋਜ਼ਲ ਰੱਖੀ ਗਈ, ਨਾ ਕੋਈ ਕੋਰਟ ਦੀ ਤਰੀਕ, ਨਾ ਕੋਈ ਬਾਤਚੀਤ, ਨਾ ਲੈਣੀ ਨਾ ਦੇਣੀ, ਸਿਰਫ ਇੱਕ ਇਹ ਮੇਲ ਜਿਹੜੀ ਆਈ ਹੈ ਔਰ ਮੇਲ ਭਿਜਵਾਈ ਕਿਹਨੇ, ਇਹਦਾ ਅੱਜ ਪਰਦਾਫਾਸ਼ ਹੋ ਗਿਆ ਕਿ ਇਹ ਉਹੀ ਵਕੀਲ ਨੇ ਜਿਹੜੇ ਉਸ ਸੁਸਾਇਟੀ ਦੇ ਲੀਗਲ ਐਡਵਾਈਜ਼ਰ ਨੇ ਔਰ ਜਿਹੜੇ ਟੀਚਰਾਂ ਦੇ ਵਕੀਲ ਬਣੇ ਹੋਏ ਨੇ। ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਸ ਤਰੀਕੇ ਦੇ ਨਾਲ ਅੱਜ ਪਹਿਲਾਂ ਤਾਂ ਮੈਂ ਮੇਲ ਭੇਜੀ ਆ ਸਕੂਲ ਦੇ ਵਿੱਚ ਚੈੱਕ ਕਰਵਾਉਣ ਵਾਸਤੇ, ਫਿਰ ਅਸੀਂ ਇਹਦੀ ਕਾਰਵਾਈ ਕਰਦੇ ਹੋਏ ਕੰਪਲੇਂਟ ਪੁਲਿਸ ਦੀ ਕਮਿਸ਼ਨਰ ਆਫ ਪੁਲਿਸ ਨੂੰ ਵੀ ਭੇਜੀ ਹੈ ਔਰ ਨਾਰਥ ਐਵਨਿਊ ਥਾਣੇ ਦੇ ਵਿੱਚ ਵੀ ਭੇਜੀ ਗਈ ਹੈ ਇਹ ਕੰਪਲੇਂਟ ਕਿ ਇਹ ਤਹਿਕੀਕਾਤ ਕੀਤੀ ਜਾਏ ਕਿ ਉਹਨਾਂ ਵਕੀਲਾਂ ਦੇ ਉੱਤੇ ਔਰ ਉਸ ਸਕੂਲ ਦੀ ਜਿਹੜੀ ਵੈਬਸਾਈਟ ਜਿੱਥੋਂ ਇਹ ਮੇਲ ਆਈ ਹੈ ਉਹਦੇ ਬਾਰੇ ਚੈੱਕ ਕੀਤਾ ਜਾਏ ਔਰ ਨਾਲ ਨਾਲ ਜਿਹੜੇ ਸਟਾਫ ਜਿਹੜੇ ਇਹਦੇ ਇਨਵੋਲਵ ਨੇ ਉਹਨਾਂ ਨੂੰ ਵੀ ਸ਼ੋ ਕਾਜ਼ ਨੋਟਿਸ ਦੇਣ ਦੀ ਅਸੀਂ ਤਿਆਰੀ ਸ਼ੁਰੂ ਕਰਤੀ ਹੈ। ਬਿਲਕੁਲ ਕਿਸੇ ਨੂੰ ਨਹੀਂ ਬਖਸ਼ਾਂਗੇ ਜਿਹੜਾ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਨਾਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੇਗਾ। ਔਰ ਇਹ ਲੋਕ ਜਿਹੜੀ ਆਪਣੀ ਕੋਝੀ ਰਾਜਨੀਤੀ ਪਿੱਛੇ ਲਗਾਤਾਰ ਹਮਲੇ ਕਰੀ ਜਾ ਰਹੇ ਨੇ, ਲਗਾਤਾਰ ਮੈਂ ਸਮਝਦਾ ਕਿ ਲਫ਼ਜ਼ ਵੀ ਨਹੀਂ ਨੇ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਬਕਵਾਸ ਤੋਂ ਵੀ ਥੱਲੇ ਜਿਹੜੀ ਗੱਲ ਹੈ ਉਹ ਕਰਕੇ ਸ਼ਾਮ ਤੱਕ ਮੀਡੀਆ ਦੇ ਵਿੱਚ, ਲੋਕਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਰਾਹੀਂ ਚਰਚਾ ਫੈਲਾਤੀ ਗਈ ਕਿ ਜੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੁਣ ਦਿੱਲੀ ਕਮੇਟੀ ਜਿਹੜੀ ਹੈ ਡੀਪੀਐਸ ਨੂੰ ਦੇਣ ਜਾ ਰਹੀ ਹੈ। ਨਾ ਕੋਈ ਇਹੋ ਜਿਹੀ ਕੋਈ ਗੱਲਬਾਤ, ਨਾ ਕੋਈ ਲੈਣੀ। ਔਰ ਇਹਦੇ ਵਿੱਚ ਮੈਂ ਸੁਣਿਆ ਪਰਮਜੀਤ ਸਿੰਘ ਸਰਨੇ ਨੇ ਬੋਲਿਆ ਵੀ ਹੈ ਕਿ ਇਹਨਾਂ ਦੀ ਕੋਰਸਪੋਂਡੈਂਸ ਜਿਹੜੀ ਆ ਬਹੁਤ ਪੁਰਾਣੀ ਚੱਲਦੀ ਪਈ ਹੈ। ਸਰਨਾ ਸਾਹਿਬ, ਜੇ ਤੁਹਾਡੇ ਕੋਲ ਇਹ ਮੇਲ ਆ ਸਕਦੀ ਹੈ ਤੇ ਬਾਕੀ ਮੇਲਾਂ ਵੀ ਕਢਾ ਲਓ, ਕਿਹੜੀ ਕੋਰਸਪੋਂਡੈਂਸ ਕਿਹਦੇ ਨਾਲ ਹੋਈ ਹੈ। ਸੋ ਇਹੋ ਜਿਹੀ ਬੇਬੁਨਿਆਦੀ ਗੱਲ ਕਰਨ ਵਾਲੇ ਬੰਦਿਆਂ ਨੂੰ ਮੈਂ ਸਮਝਦਾ ਕਿ ਸੰਗਤ ਦਾ ਅੱਜ ਪਰਦਾਫਾਸ਼ ਕਰਨਾ ਬੜਾ ਜ਼ਰੂਰੀ ਸੀ ਔਰ ਇਸ ਕਰਕੇ ਅੱਜ ਮੀਡੀਆ ਰਾਹੀਂ ਅਸੀਂ ਲੋਕਾਂ ਨੂੰ ਦੱਸਣਾ ਚਾਹ ਰਹੇ ਹਾਂ ਕਿ ਜੋ ਸਾਡੀ ਜ਼ਿੰਮੇਵਾਰੀ ਹੈ, ਅਸੀਂ ਇਸ ਗੱਲ ਤੋਂ ਪਿੱਛੇ ਬਿਲਕੁਲ ਨਹੀਂ ਹਟਾਂਗੇ ਔਰ ਬਿਲਕੁਲ ਇਹਦੀ ਤਹਿ ਤੱਕ ਜਾਵਾਂਗੇ। ਜਿਹੜੀ ਰਿਪੋਰਟ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਲਿਖੀ ਹੈ ਕਿ ਇਹ ਲੋਕ ਜਿਸ ਤਰੀਕੇ ਦੇ ਨਾਲ ਬਾਰ-ਬਾਰ ਔਰ ਇਹ ਖਾਸ ਤੌਰ ਤੇ ਉਸ ਸਮੇਂ ਦੇ ਵਿੱਚ ਇਹ ਕੰਮ ਕਰਦੇ ਨੇ ਜਿਸ ਵਕਤ ਐਡਮਿਸ਼ਨਾਂ ਦਾ ਦੌਰ ਸ਼ੁਰੂ ਹੁੰਦਾ ਹੈ, ਜਿਸ ਵਕਤ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਦਾ ਦੌਰ ਸ਼ੁਰੂ ਹੁੰਦਾ ਹੈ, ਐਡਮਿਸ਼ਨਾਂ ਵੱਧ ਨਾ ਜਾਣ, ਸਕੂਲਾਂ ਦੀ ਸਟਰੈਂਥ ਠੀਕ ਨਾ ਹੋ ਜਾਏ, ਫਾਈਨੈਂਸ਼ੀਅਲ ਕ੍ਰਾਈਸਿਸ ਵਿੱਚੋਂ ਸਕੂਲਾਂ ਨਿਕਲ ਜਾਣ। ਇਸ ਕਰਕੇ ਹਮੇਸ਼ਾ ਇਹਨਾਂ ਦਾ ਇੱਕ ਮੋਡਸ ਆਪਰੈਂਡੀ ਹੈ ਕਿ ਪਿਛਲੇ 3-4 ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਨਵੰਬਰ, ਦਸੰਬਰ, ਜਨਵਰੀ ਜਿਸ ਵਕਤ ਐਡਮਿਸ਼ਨਾਂ ਦਾ ਦੌਰ ਸ਼ੁਰੂ ਹੁੰਦਾ ਹੈ, ਇਹੋ ਜਿਹੀ ਬਕਵਾਸਬਾਜ਼ੀ, ਇਹੋ ਜਿਹੇ ਦੂਸ਼ਣਬਾਜ਼ੀ ਜਿਹੜਾ ਇਲਜ਼ਾਮ ਲਾਣੇ ਸ਼ੁਰੂ ਕਰ ਦਿੰਦੇ ਆ ਜਿਹਦਾ ਸਿਰ ਪੈਰ ਕੋਈ ਨਹੀਂ ਹੁੰਦਾ। ਕਹਾਵਤਾਂ ਤੇ ਬੜੀਆਂ ਸੁਣੀਆਂ ਸੀ ਕਿ ਲੋਕ ਕਹਿੰਦੇ ਕਿ ਤੇਰਾ ਕੁੱਤਾ ਕੰਨ ਕੱਟ ਕੇ ਲੈ ਗਿਆ, ਮਗਰ ਲੋਕ ਆਪਣੇ ਕੰਨ ਨੂੰ ਹੱਥ ਲਾਉਣ ਦੀ ਜਗ੍ਹਾ ਕੁੱਤੇ ਵੱਲ ਭੱਜ ਪੈਂਦੇ ਨੇ। ਅੱਜ ਦੋਵੇਂ ਭਰਾਵਾਂ ਨੇ ਇੰਝ ਹੀ ਕੀਤਾ ਕਿ ਉਸ ਕੁੱਤੇ ਦੇ ਮਗਰ ਪੈ ਗਏ ਦੇਖਣ ਵਾਸਤੇ ਕਿ ਕੌਣ ਦਿੱਲੀ ਪਬਲਿਕ ਜਿਹੜਾ GHPS ਲਿਜਾਣ ਦੀ ਕੋਸ਼ਿਸ਼ ਕਰ ਰਿਹਾ ਹੈ, ਮਗਰ ਇਹ ਨਹੀਂ ਦੇਖਿਆ ਤੈਅ ਕਰਨ ਵਕਤ ਕਿ ਇਹਦੇ ਵਿੱਚ ਕਰ ਕੌਣ ਰਿਹਾ, ਕਿਉਂਕਿ ਤਾਂ ਤੁਸੀਂ ਬੜੀ ਅੱਛੀ ਤਰ੍ਹਾਂ ਜਾਣਦੇ ਹੋ ਕਿ ਇਹਦੇ ਪਿੱਛੇ ਕੌਣ ਬੰਦੇ ਨੇ ਔਰ ਉਹੀ ਬੰਦੇ ਨੇ ਜਿਨ੍ਹਾਂ ਨੂੰ ਤੁਸੀਂ ਹਰ ਮਹੀਨੇ ਮੰਥਲੀ ਫੀਸ ਦਿੰਦੇ ਹੋ। ਮੈਂ ਸੁਣਿਆ ਸਰਦਾਰ ਹਰਵਿੰਦਰ ਸਿੰਘ ਦੀ ਬਾਈਟ ਜਿਹੜੀ ਇਹ ਗੱਲ ਕਹਿ ਰਿਹਾ, ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਵੇ ਮਨਜੀਤ ਸਿੰਘ ਜੀਕੇ, ਔਰ ਮੈਂ ਆਫਿਸ ਬੀਅਰਰ ਵੀ ਨਹੀਂ ਸੀ ਉਸ ਸਮੇਂ ਦੇ ਵਿੱਚ ਜਿਸ ਵਕਤ ਇਹਨੂੰ ਡੀਸੈਂਟਰਲਾਈਜ਼ ਕੀਤਾ ਗਿਆ। ਇਹ ਕੋਰਟ ਤੇ ਫੈਸਲਾ ਕੋਰਟ ਦੇ ਵਿੱਚ ਗਿਆ ਔਰ ਇੰਨਾ ਕਮਜ਼ੋਰ ਪ੍ਰਧਾਨ ਸੀ ਕਿ ਜਿਹੜਾ ਮੈਂਬਰਾਂ ਦੇ ਕਹਿਣ ਤੇ ਆ ਕੇ ਇਹੋ ਜਿਹੇ ਡਿਸੀਜਨ ਲਏਗਾ। ਸਰਦਾਰ ਹਰਵਿੰਦਰ ਸਿੰਘ ਸਰਨਾ, ਮੈਂ ਹੁਣੇ ਵੀ ਗੱਲ ਕੀਤੀ ਹੈ, ਇੱਕ ਉਹ ਸੀਰੀਜ਼ ਆਂਦੀ ਸੀ ਨਾ ਮੁੰਗੇਰੀ ਲਾਲ ਕੇ ਹਸੀਨ ਸੁਪਨੇ, ਇਹ ਦੋਵੇਂ ਭਰਾ ਰਾਤ ਸੁੱਤੇ ਸੁਪਨੇ ਦੇਖਦੇ ਨੇ ਕਿ ਹਾਏ ਅਸੀਂ ਸਵੇਰੇ ਜਾ ਕੇ ਦਿੱਲੀ ਕਮੇਟੀ ਦੇ ਇਸ ਕੁਰਸੀ ਤੇ ਬਹਿਣਾ, ਉਹਦੇ ਲਈ ਅਸੀਂ ਕੁਝ ਵੀ ਅਨਾਪ ਸ਼ਨਾਪ ਬਕ ਦਈਏ ਔਰ ਸੰਗਤ ਮੰਨ ਜਾਏਗੀ। ਅਰੇ ਸੰਗਤ ਤੁਹਾਨੂੰ ਨਕਾਰ ਚੁੱਕੀ ਹੈ, ਤੁਸੀਂ ਹਾਲੇ ਤੱਕ ਇਹ ਸਮਝ ਨਹੀਂ ਰਹੇ। ਸੰਗਤ ਤੁਹਾਡੇ ਕੋਲੋਂ ਇੱਕ ਇੱਕ ਉਸ ਪੈਸੇ ਦਾ ਹਿਸਾਬ ਮੰਗਦੀ ਹੈ ਜਿਹੜੇ ਗੁਰੂ ਘਰ ਦੀ ਮਿੱਟੀ ਤੁਸੀਂ ਵੇਚੀ ਹੈ। ਸੰਗਤ ਤੁਹਾਡੇ ਕੋਲ ਹਿਸਾਬ ਮੰਗਦੀ ਹੈ ਜਿਹੜੇ ਬਾਲਾ ਸਾਹਿਬ ਦੇ ਕਰੋੜਾਂ ਰੁਪਈਆ ਤੁਸੀਂ ਘਰ ਲੈ ਗਏ ਔਰ ਬਾਅਦ ਚੋਂ ਦਿੱਲੀ ਕਮੇਟੀ ਨੇ ਦੇ ਕੇ ਜਿਹੜੇ ਉਹਦੇ ਪੈਸੇ ਦਿੱਤੇ ਨੇ। ਤੁਸੀਂ ਆਪਣੇ ਆਪ ਨੂੰ ਪਾਕ ਸਾਫ਼ ਨਹੀਂ ਹੋ ਸਕਦੇ ਦੂਜਿਆਂ ਤੇ ਇਲਜ਼ਾਮ ਲਾਉਣ ਕਰਕੇ। ਇਸ ਕਰਕੇ ਕੋਈ ਇਲਜ਼ਾਮ ਲਾਉਣ ਦੀ ਲੋੜ ਨਹੀਂ ਹੈ। ਜਿਹੜੀ ਗੱਲ ਕਰਨੀ ਹੈ ਕਲੀਅਰ ਆ ਕੇ ਬੈਠਣ, ਸਾਡੇ ਨਾਲ ਗੱਲ ਕਰ ਲੈਣ। ਹੁਣੇ ਤੁਸੀਂ ਫੀਸਾਂ ਦੀ ਗੱਲ ਕੀਤੀ ਹੈ, ਇਹ ਕੋਈ ਇਲਜ਼ਾਮ ਲਾਉਣ ਦੀ ਗੱਲ ਹੈ? ਸਾਰਾ ਸਕੂਲ ਹੈਗੇ ਨੇ, ਜਿਹੜੇ ਮਰਜ਼ੀ 12 ਬ੍ਰਾਂਚਾਂ 'ਚ ਕੋਈ ਵੀ ਚਲੀ ਜਾਏ। ਤੁਸੀਂ ਸਾਰੇ ਮੀਡੀਆ ਦੇ ਭਰਾ ਬੈਠੇ ਹੋ, ਤੁਸੀਂ ਸਾਰੇ welcome ਹੋ। ਅਸੀਂ ਹੁਣੇ ਪ੍ਰਿੰਸੀਪਲਸ ਨੂੰ ਕਹਿ ਦਿੰਦੇ ਹਾਂ ਕਿ ਕੋਈ ਵੀ ਮੀਡੀਆ ਦਾ ਬੰਦਾ ਹੈ ਉਹਨੂੰ ਸਾਰੇ ਖਾਤੇ ਦਿਖਾ ਦਿਓ ਜਾ ਕੇ। ਇਹਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਕੇ, ਕਿਉਂਕਿ ਲੋਕਾਂ ਕੋਲ ਸਮਾਂ ਨਹੀਂ ਹੈ ਜਾ ਕੇ, ਇਹਨਾਂ ਵਰਗੇ ਵਿਹਲੇ ਨਹੀਂ ਹੈਗੇ। ਇਹ ਤੇ ਮੈਂ ਪਰਸੋਂ ਸੁਣ ਰਿਹਾ ਸੀ ਕਿ ਜਿਸ ਵਕਤ ਅਕਾਲੀ ਦਲ ਦੇ ਦਫ਼ਤਰ 'ਚ ਗਿਆ ਕਿ ਜੀ ਮੈਂ ਦਿੱਲੀ ਦਾ ਪ੍ਰਧਾਨ ਹਾਂ ਤੇ ਮੈਂ ਬਣ ਕੇ ਰਵਾਂਗਾ। ਇਹ ਇੰਨੀ ਤਰਲੋ ਮੱਛੀ ਸਿਰਫ ਇਹਨਾਂ ਦੇ ਪਰਿਵਾਰ ਦੇ ਵਿੱਚ ਹੈਗੀ ਹੈ ਕਿ ਇੱਕ ਵੀ ਕੋਈ ਐਸਾ ਮੈਨੂੰ ਪਰਿਵਾਰ ਹੋਰ ਦੱਸ ਦਿਓ ਪੂਰੇ ਹਿੰਦੁਸਤਾਨ ਦੇ ਵਿੱਚ ਕਿ ਸਾਰਾ ਪਰਿਵਾਰ ਇੱਕੋ ਕੰਮ ਤੇ ਲੱਗਿਆ ਹੋਇਆ ਕਿ ਹਾਏ ਦਿੱਲੀ ਕਮੇਟੀ ਅਸੀਂ ਵਾਪਸ ਲੈਣੀ ਹੈ। ਸੋ
ਦਿੱਲੀ ਦਾ ਬੇੜਾ ਕਰਤਾ, ਪੰਜਾਬ ਦਾ ਵੀ ਬੇੜਾ।
ਹਾਂ, ਉਹ ਤੇ ਚਲੋ ਉਹਨਾਂ ਨੂੰ ਪਤਾ ਹੀ ਹੈ ਕਿ ਇਹ ਤੇ ਉਹਨਾਂ ਦੇ ਪ੍ਰਧਾਨ ਸਾਹਿਬ ਨੂੰ ਪਤਾ ਹੋਏ ਕਿ ਜਿਹੜਾ ਬੇੜਾ ਗਰਕ ਦਿੱਲੀ ਦਾ ਕਰ ਰਿਹਾ। ਕੱਲ ਮੈਂ ਵੀ ਸੁਣਿਆ ਉਹ ਕਹਿ ਰਹੇ ਜੀ ਸ਼੍ਰੋਮਣੀ ਕਮੇਟੀ ਕੋਲੋਂ ਅਸੀਂ ਪੈਸੇ ਲਵਾਂਗੇ। ਜਾ ਕੇ ਸ਼੍ਰੋਮਣੀ ਕਮੇਟੀ ਦੇ, ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਸੰਸਥਾਵਾਂ ਸਾਂਝੀਆਂ ਹੁੰਦੀਆਂ, ਜਾ ਕੇ ਉਹਨਾਂ ਦੇ ਸਕੂਲਾਂ ਦੇ ਹਾਲਾਤ ਪਤਾ ਕਰੋ, ਉਹਨਾਂ ਦੇ ਸਕੂਲਾਂ ਦੀਆਂ ਤਨਖਾਹਾਂ ਜਾ ਰਹੀਆਂ ਨੇ ਕਿ ਨਹੀਂ ਜਾ ਰਹੀਆਂ, ਜਾ ਕੇ ਪਤਾ ਕਰੋ ਸ਼੍ਰੋਮਣੀ ਕਮੇਟੀ ਦੇ। ਔਰ ਸਰਦਾਰ ਜੀ ਤੁਸੀਂ ਗੱਲ ਕਰ ਰਹੇ ਹੋ ਕਿ ਸ਼੍ਰੋਮਣੀ ਕਮੇਟੀ ਸਾਨੂੰ ਪੈਸੇ ਦੇਵੇ, ਜਿਸ ਦਿਨ ਮਨਜੀਤ ਸਿੰਘ ਜੀਕੇ ਨੇ ਪ੍ਰਪੋਜ਼ਲ ਇੱਥੋਂ ਦਿੱਲੀ ਕਮੇਟੀ ਤੋਂ ਰੱਖੀ ਸੀ, ਉਸ ਦਿਨ ਸਭ ਤੋਂ ਪਹਿਲਾਂ ਪ੍ਰਪੋਜ਼ਲ ਵੀ ਹਲੇ ਨਹੀਂ ਗਈ ਸੀ। ਜਿਸ ਤਰੀਕੇ ਦੇ ਨਾਲ ਹੁਣ ਅੱਜ ਤੁਸੀਂ ਬਕਵਾਸ ਸ਼ੁਰੂ ਕੀਤੀ, ਉਸ ਦਿਨ ਵੀ ਤੁਸੀਂ ਸ਼ੁਰੂ ਕਰਤੀ ਸੀ ਕਿ ਜੀ ਅਸੀਂ ਇਹ ਕਦੀ ਹੋਣ ਨਹੀਂ ਦਿਆਂਗੇ, ਸ਼੍ਰੋਮਣੀ ਕਮੇਟੀ ਟੇਕ ਓਵਰ ਕਰ ਲੇਗੀ। ਅੱਜ ਤੁਹਾਨੂੰ ਸ਼੍ਰੋਮਣੀ ਕਮੇਟੀ ਯਾਦ ਆ ਰਹੀ ਹੈ। ਸੋ ਇਸ ਕਰਕੇ ਇਹ ਮਤਲਬ ਜਿਹੜੀ ਇੱਕ ਪਟਰੀ ਤੋਂ ਉਤਰ ਚੁੱਕੀ ਹੁੰਦੀ ਹੈ ਟ੍ਰੇਨ, ਉਹ ਇੱਧਰ ਉੱਧਰ ਸੱਪ ਵਰਗੀ ਲੋਟਦੀ ਹੈ। ਇਹ ਵੀ ਦੋਵੇਂ ਭਰਾਵਾਂ ਦਾ ਇਹ ਹਾਲ ਹੋ ਚੁੱਕਾ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕਰ ਰਹੇ ਹੈਗੇ ਕਿ ਦਿੱਲੀ ਪਬਲਿਕ ਸਕੂਲ ਨੂੰ ਗੁਰਕ੍ਰਿਸ਼ਨ ਪਬਲਿਕ ਸਕੂਲ ਵੇਚਣ ਦੀ ਇਹ ਸਾਰੀ ਜਿਹੜੀ ਬਦਨਾਮ ਕਰਨ ਦੀ ਕੋਸ਼ਿਸ਼ ਹੈ ਸਰਨਾ ਭਰਾਵਾਂ ਵੱਲੋਂ ਹੈ।
ਪੇਰੈਂਟਸ ਨੂੰ ਵੀ ਮਨਾ ਕਰਦੇ ਨੇ ਬੱਚਿਆਂ ਦੀਆਂ ਫੀਸਾਂ ਜਮ੍ਹਾਂ ਨਾ ਕਰਾਓ।
ਹੁਣ ਤੋਂ ਥੋੜੀ ਦੇਰ ਬਾਅਦ ਮਨਜੀਤ ਸਿੰਘ ਜੀਕੇ ਵੀ ਪ੍ਰੈਸ ਕਾਨਫਰੰਸ ਕਰ ਰਹੇ ਨੇ, ਜਿਹਦੇ 'ਚ ਉਹ ਦਾਅਵਾ ਕਰ ਰਹੇ ਨੇ ਕਿ ਉਹ ਖੁਲਾਸੇ ਕਰਨਗੇ ਕਿ ਦਿੱਲੀ ਕਮੇਟੀ ਪਰਦੇ ਦੇ ਵਿੱਚ ਕਿਵੇਂ ਵੇਚ ਰਹੀ ਹੈਗੀ ਹੈ। ਕੀ
ਦੇਖੋ, ਖੁਲਾਸਾ ਕਰਨ, ਮੈਂ ਉਸ ਚੀਜ਼ ਦਾ welcome ਕਰਾਂਗਾ। ਮਗਰ ਸਰਦਾਰ ਮਨਜੀਤ ਸਿੰਘ ਜੀਕੇ ਨੂੰ ਇਹ ਹੋ ਗਿਆ ਕਿ ਦੋਵੇਂ ਭਰਾਵਾਂ ਨੇ ਵੀਡੀਓ ਪਾਤੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅੱਗੇ ਮੇਰਾ ਨੰਬਰ ਘਟ ਗਿਆ, ਇਹ ਨੰਬਰ ਬਣਾਉਣ ਜਾ ਰਿਹਾ। ਹੋਰ ਇਹਦਾ ਕੀ ਕੰਮ ਹੈ? ਉਹਨਾਂ ਨੂੰ ਪੁੱਛੋ ਕਿ ਇਹ ਤੇ ਤੂੰ ਤੇ ਪ੍ਰਬੰਧ ਨਾਲ ਸਾਡੇ ਰਿਹਾ ਹੈ, ਤੂੰ ਜਿਹੜੀਆਂ ਹਰਕਤਾਂ ਕੀਤੀਆਂ ਨੇ, ਤੂੰ ਲੋਕਾਂ ਨੂੰ ਉਹਦਾ ਜਵਾਬ ਤੇ ਦਿੰਦਾ ਨਹੀਂ ਯਾਰ। ਫਿਰ ਮੁੜ ਤੁੜ ਕੇ ਤੁਸੀਂ ਆ ਜਾਂਦੇ ਹੋ, ਖੁਲਾਸਾ ਕਰਨਗੇ। ਮੈਂ ਕਹਿ ਰਿਹਾ ਮੋਰ ਦੈਨ welcome. ਉੱਥੋਂ ਉੱਠ ਕੇ ਇੱਥੇ ਤੱਕ 10 ਕਦਮ ਦਾ ਸਫ਼ਰ ਹੈ, ਅਸੀਂ welcome ਕਰਾਂਗੇ, ਲਿਆ ਕੇ ਦਿਖਾਣ ਔਰ ਉਸੇ ਵਕਤ ਕੁਰਸੀ ਛੱਡ ਕੇ ਚਲੇ ਜਾਵਾਂਗੇ ਇੱਥੇ ਕਿ ਕੋਈ ਪ੍ਰੂਫ ਕਰਕੇ ਦੱਸ ਦੇਵੇ ਕਿ ਦਿੱਲੀ ਕਮੇਟੀ ਦੀ ਕੋਈ ਕੋਰਸਪੋਂਡੈਂਸ ਕਿਸੇ ਸਕੂਲ ਨਾਲ, ਕਿਸੇ ਸੰਸਥਾ ਦੇ ਨਾਲ ਸਕੂਲ ਦੇਣ ਦੀ ਹੋਈ ਹੈ। ਇਹ ਮੇਰਾ ਜਵਾਬ ਉਹਨਾਂ ਨੂੰ ਕੋਲੋਂ ਪੁੱਛ ਲੈਣਾ ਕਿ ਹਰਮੀਤ ਸਿੰਘ ਨੇ ਦਾਅਵਾ ਕੀਤਾ ਹੈ, ਅਗਰ ਤੁਹਾਨੂੰ ਹੈ ਤੇ ਨਾਲ ਮੀਡੀਆ ਲੈ ਕੇ ਤੁਸੀਂ ਇੱਥੇ ਆ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਂ ਪੰਥਕ ਕੰਮਾਂ ਵਾਸਤੇ ਦਿੱਲੀ ਤੋਂ ਬਾਹਰ ਸਾਂ ਤੇ ਅੱਜ ਜਿਹੜੇ ਅਖਬਾਰਾਂ ਪੜ੍ਹੀਆਂ ਔਰ ਲੋਕਾਂ ਦੇ ਟੈਲੀਫੋਨ ਆਏ, ਬੜਾ ਅਚੰਭਾ ਹੋਇਆ ਕਿ ਕੱਲ੍ਹ ਜਿਹੜਾ ਕੋਰਟ ਵਿੱਚ ਕੇਸ ਸੀ, ਉਹਦੇ ਵਿੱਚ ਉਹਨਾਂ ਦੇ ਵਕੀਲਾਂ ਵੱਲੋਂ, ਟੀਚਰਸ ਵੱਲੋਂ ਇਹ ਆਫਰ ਆਈ ਹੈ ਕਿ ਦਿੱਲੀ ਪਬਲਿਕ ਜਿਹੜਾ ਇੰਟਰਨੈਸ਼ਨਲ ਸਕੂਲ ਮੈਨੇਜਮੈਂਟ ਹੈਗੀ, ਉਹ ਸਾਡੇ ਸਕੂਲਾਂ ਨੂੰ ਲੈਣ ਵਾਸਤੇ ਤਿਆਰ ਹੈਗੇ ਔਰ ਉਹ ਟੇਕ ਓਵਰ ਕਰ ਸਕਦੇ ਹਨ, ਜਿਹਦੇ ਵਿੱਚ ਜਿਹੜੀ ਬੀਬੀ ਜਸਵੰਤ ਕੌਰ ਕੇਸ ਲੜ ਰਹੀ ਸੀ, ਉਸਨੇ ਖੁਸ਼ੀ ਪ੍ਰਗਟਾਈ ਹੈ ਕਿ ਠੀਕ ਹੈ, ਬੇਸ਼ੱਕ ਕਰ ਲੈ। ਇਹਨਾਂ ਦਾ ਤੇ ਜਾਣਾ ਕੁਝ ਨਹੀਂ, ਇਹਨਾਂ ਨੇ ਤੇ ਆਪਣੀਆਂ ਸਿਰਫ ਤਨਖਾਹਾਂ ਦਾ ਕਰਜ਼ਾ ਹੈ। ਜਿਹੜੇ ਸਕੂਲ ਸਿੱਖ ਕੌਮ ਨੇ ਪਿਛਲੇ 50 ਸਾਲਾਂ ਦੇ ਵਿੱਚ, 55 ਸਾਲਾਂ ਦੇ ਵਿੱਚ ਬੜੀ ਮਿਹਨਤ ਨਾਲ ਪੜ੍ਹਾਏ ਨੇ ਔਰ ਦਿੱਲੀ ਦੇ ਕੋਨੇ-ਕੋਨੇ ਦੇ ਵਿੱਚ, ਦਿੱਲੀ ਦੀਆਂ ਬਿਹਤਰੀਨ ਜਗ੍ਹਾ ਦੇ ਉੱਤੇ ਸਾਡੇ ਸਕੂਲ ਹੈਗੇ, ਜਿਹਦੇ 'ਚ ਹਜ਼ਾਰਾਂ ਲੱਖਾਂ ਬੱਚੇ ਪੜ੍ਹ ਕੇ ਦੁਨੀਆ ਦੇ ਕੋਨੇ ਦੇ ਕੋਨੇ 'ਚ ਆਪਣਾ ਕੋਈ ਸਰਵਿਸ ਕਰ ਰਿਹਾ, ਕੋਈ ਰਿਜ਼ਕ ਕਰ ਰਿਹਾ ਔਰ ਆਪਣਾ ਨਾਂ ਕਮਾ ਰਿਹਾ ਔਰ ਦਿੱਲੀ ਦੇ ਸਿੱਖਾਂ ਦਾ, ਸਕੂਲਾਂ ਦਾ ਨਾਂ ਰੋਸ਼ਨ ਕਰ ਰਿਹਾ। ਅੱਜ ਇਹਨਾਂ ਸਕੂਲਾਂ ਨੂੰ ਦਿੱਲੀ ਪਬਲਿਕ ਮੈਨੇਜਮੈਂਟ ਨੂੰ ਦੇਣ ਵਾਸਤੇ ਕੋਰਟ ਦੇ ਵਿੱਚ ਮਾਮਲਾ ਪੇਸ਼ ਹੋਇਆ ਹੈ। ਮੈਨੂੰ ਨਹੀਂ ਪਤਾ ਕਿੱਥੇ ਠੀਕ ਹੈ, ਕਿੱਥੇ ਨਹੀਂ ਠੀਕ ਹੈ, ਪਰ ਅਖਬਾਰਾਂ ਵਿੱਚ ਖਬਰਾਂ ਐਵੇਂ ਨਹੀਂ ਲੱਗਦੀਆਂ। ਅਫਸੋਸ ਇਸ ਗੱਲ ਦਾ ਹੈਗਾ ਕਿ ਮੈਨੇਜਮੈਂਟ ਸੁੱਤੀ ਹੋਈ ਹੈ। ਕਿਸੇ ਦੇ ਖਿਲਾਫ ਦੇਣਾ ਹੋਵੇ ਤੇ ਇਹਨਾਂ ਕੋਲ ਜਿਤਨੀ ਮਰਜ਼ੀ ਬਕਵਾਸ ਕਰ ਲਓ, ਝੂਠ ਬੋਲੋ, ਕੁਫਰ ਤੋਲ ਲਓ, ਉਹਦਾ ਮੈਂ ਜ਼ਿਕਰ ਨਹੀਂ ਹਾਲੇ ਕਰਨਾ ਚਾਹੁੰਦਾ। ਪਰ ਕੱਲ੍ਹ ਦੀ ਇਹ ਗੱਲ ਕੋਰਟ ਵਿੱਚ ਹੋਈ ਹੈ ਤੇ ਇਹਨਾਂ ਵੱਲੋਂ ਕਿਸੇ ਗੱਲ ਦੀ ਇਹ ਨਹੀਂ ਕਿਹਾ ਗਿਆ ਵੀ ਇਹ ਗਲਤ ਹੈਗਾ, ਅਸੀਂ ਕਿਸੇ ਕਾਸਤੇ ਨਹੀਂ ਮੰਨਾਂਗੇ। ਮੈਂ ਇਹ ਗੱਲ ਕਹਿ ਚੁੱਕਾ ਵਾਂ, ਪਹਿਲੇ ਵੀ ਕਹਿ ਚੁੱਕਾ, ਅਗਰ ਇਹਨਾਂ ਦੇ ਵੱਸ ਦਾ ਕੰਮ ਨਹੀਂ ਆਇਆ, ਅਸੀਂ ਤਿਆਰ ਹਾਂ ਇਹਨਾਂ ਸਕੂਲਾਂ ਨੂੰ ਲੈਣ ਵਾਸਤੇ, ਬਸ਼ਰਤੇ ਕਿ ਦਿੱਲੀ ਪਬਲਿਕ ਸਕੂਲ ਜਾਂ ਕਿਸੇ ਹੋਰ ਨੂੰ ਦਿਓ ਉਹਦਾ। ਔਰ ਇਹਨਾਂ ਸਕੂਲਾਂ ਨੂੰ ਚਲਾਉਣ ਦਾ ਹੱਕ ਸਿਰਫ ਸਿੱਖ ਆਰਗੇਨਾਈਜੇਸ਼ਨ ਨੂੰ ਹੈਗਾ।
ਅਗਰ ਇਹ ਇਤਨੇ ਕੰਗਲੇ ਹੋ ਚੁੱਕੇ ਹਨ, ਇਤਨੇ ਕਰਪਟ ਹੋ ਚੁੱਕੇ ਹਨ, ਇਤਨਾ ਮਾਲ ਖਾ ਗਏ ਨੇ, ਇਹਨਾਂ ਕੋਲ ਸਕੂਲ ਨਹੀਂ ਸੰਭਲੇ ਜਾ ਰਹੇ, ਤਾਂ ਮੈਂ ਇਹ ਚਾਹਾਂਗਾ ਕਿ ਦਿੱਲੀ ਦੇ ਸਿੱਖਾਂ ਕੋਲ ਜਾ ਕੇ ਜਿੰਨੇ ਪੈਸੇ ਲੱਗਣਗੇ ਇਕੱਠੇ ਕਰਕੇ ਅਸੀਂ ਇਹ ਸਕੂਲ ਚਲਾਵਾਂਗੇ ਇਹਨਾਂ ਨੂੰ। ਤੇ ਜੇ ਨਾ ਗੱਲ ਬਣਿਆ, ਫਿਰ ਅਸੀਂ ਸ਼੍ਰੋਮਣੀ ਕਮੇਟੀ ਨਾਲ ਗੱਲ ਕਰਾਂਗੇ, ਉਹ ਦਿੱਲੀ ਦੇ ਸਕੂਲਾਂ ਨੂੰ, ਦਿੱਲੀ ਦੇ ਸਕੂਲਾਂ ਦੀ ਅਮਾਨਤ ਦਿੱਲੀ ਕੋਲ ਰਹਿ ਕੇ ਇਹਨਾਂ ਸਕੂਲਾਂ ਦੀ ਮਦਦ ਕਰ ਰਹੇ, ਸਕੂਲਾਂ ਨੂੰ ਚਲਾਏ। ਇਸ ਤੋਂ ਵੱਡੀ ਸ਼ਰਮਸਾਰ ਗੱਲ ਹੋਰ ਨਹੀਂ ਸਕਦੀ ਜਿਹੜੀ ਇਹਨਾਂ ਨੇ ਕੱਲ੍ਹ ਕੋਰਟ ਦੇ ਵਿੱਚ ਕੀਤੀ ਹੈ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਬਾਜ਼ ਆ ਜਾਓ, ਵਰਨਾ ਤੁਹਾਡਾ ਘਰੋਂ ਨਿਕਲਣਾ ਬੰਦ ਕਰ ਦਿਆਂਗੇ, ਜੇ ਇਸ ਬਾਰੇ ਤੁਸੀਂ ਸੋਚਿਆ ਵੀ, ਦਿਮਾਗ ਵੀ ਸੋਚਿਆ। ਬਥੇਰਾ ਲੁੱਟ ਲਿਆ, ਦਿੱਲੀ ਦੇ ਸਿੱਖ ਤੁਹਾਡੀ ਇਸ ਲੁੱਟ ਚੁੱਟ ਨੂੰ ਹੋਰ ਬਰਦਾਸ਼ਤ ਨਹੀਂ ਕਰਨਗੇ। ਸਕੂਲਾਂ ਦੀ, ਗੁਰਦੁਆਰਿਆਂ ਦੀ ਬਰਬਾਦੀ ਸਹਿਣ ਨਹੀਂ ਕਰਨਗੇ।
ਕੱਲ੍ਹ ਸਵੇਰ ਤੋਂ ਦਿੱਲੀ ਦੇ ਵਿੱਚ ਇੱਕ ਐਸਾ ਇਸ਼ੂ ਕ੍ਰੀਏਟ ਕੀਤਾ ਜਾ ਰਿਹਾ ਜਿਹਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਨੂੰ ਬਦਨਾਮ ਕਰਨ ਦੀ ਜੋ ਕੋਝੀ ਕੋਸ਼ਿਸ਼ ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਹਰਵਿੰਦਰ ਸਿੰਘ ਸਰਨਾ ਵੱਲੋਂ ਕੀਤੀ ਗਈ, ਇੱਕ ਅਖਬਾਰ ਦੇ ਬਿਆਨ ਰਾਹੀਂ, ਜਿਹੜਾ ਇਹ ਅਖਬਾਰ ਦੇ ਵਿੱਚ ਬਿਆਨ ਲੱਗਿਆ ਕਿ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਕੋ ਸੰਭਾਲੇਗਾ ਦਿੱਲੀ ਪਬਲਿਕ ਸਕੂਲ। ਇਹ ਕਿਸ ਮਨਸ਼ਾ ਦੇ ਨਾਲ ਬਿਆਨ ਲਗਵਾਏ ਗਏ, ਇਹਦੀ ਤਹਿ ਤੱਕ ਅਸੀਂ ਕੱਲ੍ਹ ਵਰਕਿੰਗ ਕੀਤੀ ਹੈ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਇਹਦੇ 'ਚ ਹੱਥ ਨੇ, ਉਹਦਾ ਅੱਜ ਖੁਲਾਸਾ ਕਰਨ ਜਾ ਰਹੇ ਹਾਂ। ਮੈਂ ਸਮਝਦਾ ਕਿ 12 ਸਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਗਾਤਾਰ ਪ੍ਰਧਾਨਗੀ ਦੇ ਕੁਰਸੀ ਤੇ ਬੈਠ ਕੇ ਇਹ ਸ਼ਖਸ ਇੰਨੇ ਗੈਰ ਜ਼ਿੰਮੇਵਾਰ ਹੋ ਗਏ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡਣ ਦੀ ਕੋਈ ਜਿਹੜੀ ਹੈ ਉਹ ਕਸਰ ਨਹੀਂ ਛੱਡਦੇ। ਇਹਦੇ ਵਿੱਚ ਜਿਹੜੀ ਖਬਰ ਲੱਗੀ ਸੀ ਔਰ ਉਹਦੇ ਵਿੱਚ ਕੁਝ ਸਟਾਫ ਤੇ ਨਾਲ ਦੋ ਤਿੰਨ ਵਕੀਲਾਂ ਦੇ ਨਾਮ ਵੀ ਆਏ ਔਰ ਅਸੀਂ ਜਿਸ ਵਕਤ ਤਹਿਕੀਕਾਤ ਕੀਤੀ ਕਿ ਇਹ ਡੀਪੀਐਸ ਸਕੂਲ ਦੀ ਜਿਹੜੀ ਸਾਨੂੰ ਮੇਲ ਆਈ ਸੀ, ਚੈੱਕ ਕਰਾਈ ਗਈ ਕਿ ਪਰਸੋਂ ਇਹ ਸ਼ਾਮ ਨੂੰ ਇੱਕ ਮੇਲ ਆਂਦੀ ਹੈ ਔਰ ਉਸ ਮੇਲ ਦੇ ਵਿੱਚ ਇੱਕ ਕੋਲੈਬੋਰੇਸ਼ਨ ਕਰਨ ਦੀ ਗੱਲ ਕੀਤੀ ਜਾਂਦੀ ਹੈ। ਇਹ ਮੇਲ ਕਿਹਨੇ ਭੇਜੀ ਹੈ, ਕਿਹੜੀ ਸੁਸਾਇਟੀ ਤੋਂ ਆਈ ਹੈ, ਇਹਦੇ ਹਲੇ ਤਹਿਕੀਕਾਤ ਗੱਲਬਾਤ ਕੀਤੀ ਔਰ ਇਹਦੇ ਵਿੱਚ ਜਿਹੜਾ ਨਾਮ ਸੀ ਦਿੱਲੀ ਪਬਲਿਕ ਸਕੂਲ ਦਾ, ਅਸੀਂ ਦਿੱਲੀ ਪਬਲਿਕ ਸਕੂਲ ਦੇ ਆਫੀਸ਼ੀਅਲ ਮੇਲ ਐਡਰੈਸ ਦੇ ਉੱਤੇ ਇਹ ਕੰਪਲੇਂਟ ਪਾਈ ਹੈ ਔਰ ਉਹਨਾਂ ਕੋਲ ਪੁੱਛਿਆ ਕਿ ਵੀ ਇਹ ਮੇਲ ਵਾਕਈ ਤੁਸੀਂ ਭੇਜੀ ਹੈ ਕਿ ਨਹੀਂ ਭੇਜੀ। ਹਲੇ ਉਹਦਾ ਜਵਾਬ ਆਇਆ ਨਹੀਂ, ਮਗਰ ਰਾਤ ਬੈਠ ਕੇ ਜਿਸ ਵਕਤ ਅਸੀਂ ਇਸ ਸੁਸਾਇਟੀ ਦੀ ਅਸਲ ਮੇਲ ਚੈੱਕ ਕੀਤੀ ਹੈ 2 ਸਾਲ ਪਹਿਲੇ ਇਹਦਾ ਇਹ ਮੇਲ ਆਈਡੀ ਬਣਿਆ DPS international society ਦਾ, ਔਰ ਉਹਦੇ ਵਿੱਚ ਜਿਸ ਵਕਤ ਜਾ ਕੇ ਚੈੱਕ ਕੀਤਾ ਕਿ ਇਹਦੇ ਵਿੱਚ ਕੌਣ-ਕੌਣ ਹੈਗੇ ਨੇ, ਔਰ ਉਹਦੇ ਵਿੱਚ ਸਰਦਾਰ ਕੁਲਜੀਤ ਸਿੰਘ ਸਚਦੇਵਾ ਜਿਹੜਾ ਵਕੀਲ ਹੈ, ਉਹ ਲੀਗਲ ਐਡਵਾਈਜ਼ਰ ਹੈ ਸੁਸਾਇਟੀ ਦਾ, ਔਰ ਇਹ ਉਹੀ ਵਕੀਲ ਹੈ ਜਿਹੜਾ ਟੀਚਰਾਂ ਦੇ ਕੇਸ ਲੜ ਰਿਹਾ, ਜਿਹਨੂੰ ਫੰਡਿੰਗ ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਹਰਵਿੰਦਰ ਸਿੰਘ ਸਰਨਾ ਹੋਣਾਂ ਕਰ ਰਹੇ ਆ, ਕਿਉਂਕਿ ਇੰਨੇ ਮਹਿੰਗੇ ਮਹਿੰਗੇ ਵਕੀਲਾਂ ਨੂੰ ਕਰਨਾ ਮੈਂ ਸਮਝਦਾ ਕਿ ਟੀਚਰਾਂ ਦੇ ਵਾਸਤਾ ਨਹੀਂ ਹੈ। ਜਿਸ ਤਰੀਕੇ ਦੇ ਨਾਲ ਮੈਂ ਪਹਿਲੇ ਵੀ ਗੱਲ ਕੀਤੀ ਸੀ ਕਿ ਬਾਰ ਕੌਂਸਲ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਵਰਗਿਆਂ ਨੂੰ ਤੁਸੀਂ, ਜਿਨ੍ਹਾਂ ਦੀਆਂ ਪੇਸ਼ੀਆਂ ਦੇ ਇੱਕ ਇੱਕ ਪੇਸ਼ੀ 10-10 ਲੱਖ ਦੀ ਹੈ, ਉਹਨਾਂ ਵਕੀਲਾਂ ਨੂੰ ਪੇਸ਼ ਕਰਨ ਵਾਸਤੇ ਕਿਹੜੇ ਬੰਦੇ ਨੇ, ਅੱਜ ਸਾਹਮਣੇ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਆਪਣੀ ਕੋਝੀ ਜਿਹੜੀ ਰਾਜਨੀਤੀ ਹੈ, ਜਿਹੜੀ ਗਵਾ ਚੁੱਕੀ ਹੈ, ਕਿਉਂਕਿ ਇਹ ਹਰਕਤਾਂ ਕਰਕੇ ਇੰਨੀ ਗੈਰ ਜ਼ਿੰਮੇਵਾਰੀ ਗੱਲ, ਜਿਸ ਸੰਸਥਾ ਨੇ ਤੁਹਾਨੂੰ ਮਾਨ ਸਤਿਕਾਰ ਦਿੱਤਾ ਉਹਨੂੰ ਬਦਨਾਮ ਕਰਨ ਵਾਸਤੇ ਜੋ ਤੁਸੀਂ ਕੱਲ ਇਹ ਫੈਸਲਾ ਲਿਆ ਔਰ ਆਪਣੀ ਬਾਈਟਾਂ ਦਿੱਤੀਆਂ, ਇੰਨੀ ਮੈਂ ਸਮਝਾਂ ਕਿ ਉਹਦੇ ਵਿੱਚ ਜੋ ਗੱਲ ਕੀਤੀ ਹੈ ਪਰਮਜੀਤ ਸਰਨੇ ਨੇ ਕਿ ਕੋਰਟ ਦੇ ਵਿੱਚ ਗੱਲ ਹੋਈ।